ਇਹ ਕੀ ਬਣ ਰਿਹਾ ਇੱਥੇ
ਇਹ ਮੈਂ
ਅਨਿਲ ਜੀ?
ਮੈਡਮ,
ਕੀ ਬਣ ਰਿਹਾ? ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ? ਇਹਨਾਂ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ?
ਰਿਹਾਇਸ਼ੀ ਨਕਸ਼ਾ ਮੈਮ। 33 ਫੁੱਟ ਛੱਡ ਕੇ ਹੁੰਦਾ ਹੈ ਮੈਮ, ਤੇ ਰਿਹਾਇਸ਼ ਵਾਲਾ।
ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ, ਇੱਥੇ ਘਰ ਬਣ ਸਕਦਾ?
33 ਫੁੱਟ ਛੱਡ ਕੇ ਹੁੰਦਾ ਮੈਮ, ਉਧਰੋਂ ਰੋਡ ਤੋਂ 33 ਫੁੱਟ ਤੇ 33
ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ?
ਦੁਕਾਨਾਂ ਪਾ ਦੇ।
ਇੱਕ ਮਿੰਟ, ਕੋਈ ਵੀ ਇੱਥੇ ਘਰ ਹੈਗਾ ਹੋਰ ਜਿੱਥੇ ਇਹ ਘਰ ਬਣ ਰਿਹਾ? ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ।
ਤੁੜਵਾਤੀ ਹੈ ਮੈਮ, ਅੱਜ ਸਵੇਰੇ ਆ ਕੇ।
ਇਹ ਤਾਂ ਮੈਂ ਆਉਣਾ ਹੁਣ, ਇਹ ਤਾਂ ਤੁਸੀਂ ਹੁਣ ਮੂਹਰੇ ਮੂਹਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ।
ਜੇਸੀਬੀ ਮੈਮ ਸਵੇਰੇ ਮੰਗਵਾ ਲਈ ਸੀ।
ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ। ਕਿਉਂ ਇਹ ਧੰਦੇ ਚਲਾਏ ਹੋਏ ਨੇ?
ਨਹੀਂ ਮੈਮ, ਆ ਜਿਹਦੀ ਸ਼ਿਕਾਇਤ ਸੀਗੀ ਮੈਮ।
ਜਦੋਂ ਮੇਰੀ ਗੱਲ ਸੁਣੋ, ਤੁਸੀਂ ਆਹ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ, ਆਹ ਸੜਕ ਤੋਂ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ?
ਮੈਮ, ਇਹਨਾਂ ਨੂੰ ਤਿੰਨ ਵਾਰੀ ਪਹਿਲਾਂ ਵੀ ਮਨਾ ਕੀਤਾ ਸੀ।
ਇਹ ਅੱਜ ਬਣੀ ਹੈ?
ਨਹੀਂ ਮੈਮ, ਤਿੰਨ ਵਾਰੀ ਡੀਐਮ ਸਾਹਿਬ ਤਿੰਨ ਵਾਰੀ ਮਨਾ ਕਰਕੇ ਗਏ।
ਇਹ ਅੱਜ ਬਣੀ ਹੈ? ਇਹ ਮੇਰੇ ਕਹੇ ਤੋਂ ਕਿ ਜੇਸੀਬੀ ਆਈ ਇੱਥੇ? ਪਹਿਲਾਂ ਹੀ ਇਨਕੁਆਇਰੀਆਂ ਖੁੱਲੀਆਂ ਹੋਈਆਂ, ਚੰਗੀਆਂ ਖੁੱਲ ਜਾਣੀਆਂ। ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ MLA ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ, ਉਧਰ ਪਟਾ ਦਿੱਤੇ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ ਮੈਮ, ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ ਸਾਰਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ 100 ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਨਕਸ਼ਾ ਪਾਸ ਕਰਨ ਤੋਂ ਪਹਿਲਾਂ।
ਅਸ਼ੋਕ।
ਕੁਰਾਲੀ ਵਿਖੇ ਇੱਕ ਐਮਸੀ ਦੇ ਨਾ ਨਕਸ਼ਾ ਪਾਸ ਕਰਨ ਦੇ ਚਲਦੇ ਹੋਏ ਕੰਸਟਰਕਸ਼ਨ ਨੂੰ ਵਿਧਾਇਕ ਅਨਮੋਲ ਗਗਨ ਮਾਨ ਵੱਲੋਂ ਰੋਕਿਆ ਗਿਆ ਅਤੇ ਮੌਕੇ ਤੇ ਹੀ ਚਲਾਇਆ ਗਿਆ ਪਲਾਟ ਦੇ ਉੱਤੇ ਪੀਲਾ ਪੰਜਾ। ਵੇਖੋ ਮੌਕੇ ਦੀਆਂ ਤਸਵੀਰਾਂ।
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ ਅਸੀਂ। ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ MLA ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜਿਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ MLA Kharar ਦੀ MLA ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ MLA ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫ਼ਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਹੋਇਆ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਹੈ?
ਹਾਂਜੀ, ਜੀਤੀ ਐਮਸੀ।
ਜੀਤੀ ਐਮਸੀ ਦੇ?
ਜੀਤਾ ਜੀਤਾ ਜੀ, ਵਾਰਡ ਨੰਬਰ
ਜੀਤਾ ਜੀਤਾ ਐਮਸੀ, ਵਾਰਡ ਨੰਬਰ 16।
ਕਾਂਗਰਸ ਨਕਸ਼ਾ ਕਰਦਾ
ਬਣਾ ਰਹੇ ਨੇ।
ਕਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ ਵਾਰਡ ਨੰਬਰ 16 ਦੇ।
16 ਦੇ ਜੀ।
ਇਹ ਨੋਟਿਸ ਭੇਜੋ ਉਹਨਾਂ ਨੂੰ। ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਇੱਕ ਮੈਡਮ 16 ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ।
ਹਾਂਜੀ।
ਲੈਂਟਰ ਪਵਾ
4 ਮਹੀਨੇ ਹੋ ਗਏ ਜੀ ਫਿਰਦੇ ਆ।
ਹਾਂਜੀ।
ਕਮੇਟੀ 'ਚ, ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਉੱਪਰ ਛੱਤ ਲਈ ਜੀ, ਬੰਦ ਕਰ ਲਈ।
ਗਲੀ ਬੰਦ।
70 ਸਾਲ ਦੀ ਗਲੀ ਆ, ਪਿੱਲਰ ਲਾ ਲੈ, ਮੇਰੀ ਸੁਣਾਈ ਨਹੀਂ ਕੀਤੀ ਹੈਗੀ। ਦੋ ਵਾਰੀ ਮੇਰੀ ਕਟਾਈ ਕਰ ਲਈ। ਹੁਣ ਵੀ ਮੈਂ ਸਰਕਾਰੀ ਹਸਪੀਟਲ ਤੇ ਛੁੱਟੀ ਲੈ ਕੇ ਆਇਆ ਹੈਗਾ।
ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ।
ਇਹਨਾਂ ਨੂੰ ਕੁੱਟਿਆ
ਇਹਨੂੰ ਜੀ।
ਹਾਂਜੀ।
ਚੈੱਕ ਕਰਕੇ ਆਓ ਜਾ ਕੇ ਉੱਥੇ।
ਹਾਂਜੀ, ਉੱਥੇ ਉਹ ਹਟਦੇ ਨਹੀਂ ਜੀ ਉਹ।
ਦੋ ਵਾਰੀ ਉੱਥੇ ਜੇਸੀਬੀ ਲੈ ਕੇ ਚਲੀ ਗਈ ਕਮੇਟੀ ਜੀ, ਉਹਦੇ ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ
ਇਹ ਵੀ 16 ਵਾਰਡ ਦੀ ਹੈ ਜੀ।
16 ਨੰਬਰ ਵਾਰਡ।
ਹਾਂਜੀ।
ਨੇ? ਇਹ ਚੈੱਕ ਕਰੋ।
ਹਾਂਜੀ, ਜਿਹੜਾ ਸ਼ੋਰੂਮ ਬੰਦ ਹੋਣਾ ਜਿਹਨਾਂ ਦਾ ਸ਼ੋਰੂਮ ਬਣਾਇਆ ਉਹ।
ਚੈੱਕ ਕਰੋ ਜਿੱਥੇ ਗੱਲ ਕਰ ਰਹੇ ਆ। ਚੈੱਕ ਕਰੋ।
ਮੇਰੀ ਤਾਂ ਪਤਨੀ ਨੂੰ ਕੁੱਟਿਆ ਹੈਗਾ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਉੱਥੇ ਮਾਰਿਆ ਬਹੁਤ ਜੀ ਉਹਨਾਂ ਨੂੰ।
ਅਨਿਲ ਜੀ, ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ।
ਸਰ ਨਾਲ ਲੈ ਜੀ।
ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਮੈਡਮ, ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਕੰਮ ਕਰਦੇ ਜੀ ਇਹ।
ਪੁਲਿਸ ਭੱਜ ਗਈ ਉੱਥੇ, ਪੁਲਿਸ ਵੀ ਭੱਜ ਗਈ ਜੀ, ਪੁਲਿਸ ਵੀ ਭੱਜ ਗਈ, ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ
ਫਿਰ ਇਹਨਾਂ ਦੇ ਪਾੜ ਗਏ ਸੁਲਟ।
ਉੱਥੇ ਇੱਟਾਂ ਵੀ ਚੱਲੀਆਂ ਜੀ।
ਖੜੇ।
ਇੱਥੇ ਤਾਂ ਮੇਰਾ ਦੇਖੋ ਵਿੱਚ ਤੇ ਬੁੱਲ ਵੜ ਗਿਆ, ਨੱਕ ਪਰ ਸੱਟ ਲੱਗੀ, ਸਿਰ 'ਚ ਸੱਟ ਲੱਗੀ।
ਇਹ ਦੇਖੋ,
ਕੱਲ ਮੈਂ ਅਲਟਰਾਸਾਊਂਡ ਖਰੜ ਕਰਾ ਕੇ ਆਇਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਸਵੇਰੇ ਜੇਸੀਬੀ ਚੱਲ ਰਹੀ ਸੀ, ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ।
ਇੱਥੇ ਮੇਰੇ ਬੱਖੀ ਸੱਟ ਮਾਰੀ ਵੀ। ਠੀਕ ਹੈ, ਠੀਕ। ਹਾਂ
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਮੈਡਮ, ਨਹੀਂ, ਇੰਦਰਾ ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ, ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲੇ ਦੇ
ਹਾਂਜੀ,
ਕਿਉਂਕਿ ਉਹਨਾਂ ਵੱਲੋਂ
ਬਿਲਕੁਲ ਨਾਲ।
ਜਾ ਕੇ ਆਓ,
ਜਿਨ੍ਹਾਂ ਦੀ ਦੁਕਾਨਾਂ ਸੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ, ਉੱਥੇ ਦੇਖ ਕੇ ਆਓ ਜੀ। ਕੱਲ ਨੂੰ ਉਧਰ ਗੇੜਾ ਮਾਰਾਂਗੇ, ਉਧਰ ਆ ਜਾਓ।
ਮੈਡਮ, ਕਿਉਂ ਨਹੀਂ ਅਫਸਰ
ਸਾਡਾ
ਕਰੋ ਜੀ, ਉਧਰ ਆਓ।
ਸਾਡੀ ਤਾਂ ਰਿਕਵੈਸਟ ਹੈ ਮੈਡਮ ਜੀ, ਮੈਨੂੰ 4 ਮਹੀਨੇ ਹੋ ਗਏ, ਮੈਂ ਦਿਹਾੜੀ
ਕਿਉਂ ਨਹੀਂ ਡਿਊਟੀ ਨਿਭਾਉਂਦੇ? ਸਾਨੂੰ 4 ਮਹੀਨੇ ਹੋ ਗਏ ਜੀ।
ਆਹ ਵਾਲਾ ਮਸਲਾ ਨੋਟ ਕਰੋ।
ਵਾਲਾ ਬੰਦਾ ਹੈਗਾ। ਹਾਂ।
ਮੈਡਮ, ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਤੁਸੀਂ ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ 'ਚ ਜਾ ਰਹੇ ਹੋ?
ਜੀਤਾ ਐਮਸੀ ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਜੀ।
ਕੀਤਾ 16 ਵਾਰਡ ਦੇ, ਉਹ ਵੀ ਇਹੀ ਉਹਦੀ ਦੁਕਾਨਾਂ ਬਣ ਰਹੀਆਂ।
ਜਦੋਂ ਜਾਵਾਂਗੇ ਦੱਸਾਂਗੇ ਜੀ।
ਠੀਕ।